350। ਹੈਰਾਨੀ ਵਾਲੀ ਗੱਲ ਕੀ ਆ, ਤੁਹਾਨੂੰ ਅਸੀਂ ਨਾਲ ਦੱਸਾਂਗੇ। ਆਹ ਦੇਖੋ, ਇਹ ਕਹਿੰਦੇ ਸਾਨੂੰ 348 ਰੁਪਏ ਦਾ ਆਇਆ ਤੇ 350 ਦਾ ਲਾਤਾ ਸਿਰਫ 2 ਰੁਪਏ। ਬਾਜ਼ਾਰ ਦੇ ਵਿੱਚ 700-800 ਤੋਂ ਘੱਟ ਨਹੀਂ ਮਿਲਦਾ, ਇੱਥੇ 350। 1200-1200 ਤੋਂ ਘੱਟ ਇਹ ਕੋਈ ਸੂਟ ਨਹੀਂ ਹੁੰਦਾ, ਕਿਸੇ ਵੀ ਸ਼ਾਪ ਤੇ ਜਾ ਕੇ ਪਤਾ ਕਰੋ। Wada Depot ਤੇ ਆ ਜਾਓ, ਕੱਢੀਆਂ ਕਢਾਈਆਂ ਚੁੰਨੀਆਂ ਦੇ ਨਾਲ 450 ਰੁਪਏ ਦਾ ਸੂਟ। ਹੈਰਾਨ ਹੁੰਦੇ ਹੋ ਨਾ ਤੁਸੀਂ? ਬ੍ਰਾਂਡ ਲਾਂਚ ਕਰਤਾ।
ਆਹ ਦੇਖੋ,
999 ਵਾਲੀ ਬੈੱਡ ਸ਼ੀਟ ਵੀ ਤੁਹਾਨੂੰ 219 ਦੇ ਵਿੱਚ ਦੇ ਦੇਣੀ ਹੈਗੀ।
ਦੇਖੋ ਮਹਾਰਾਜ, ਧਮਾਕਾ ਕਰਦੇ ਆ ਪੂਰਾ। ਦੇਖੋ, ਇਹ ਥੋੜੇ ਦੋ ਚਾਰ ਪੀਸ ਰੱਖੇ ਹੋਏ ਹੈਗੇ ਆ।
ਜਿਹੜਾ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੂਗਾ, ਲਾਈਕ ਕਰੂ, ਕਮੈਂਟ ਕਰੂ, ਪਹਿਲੇ ਪੰਜ ਭੈਣ ਭਰਾਵਾਂ ਨੂੰ ਇਦਾਂ ਦੇ ਹਾਰਟ ਵਾਲੀਆਂ ਚਾਦਰਾਂ ਪੰਜ ਬਿਲਕੁਲ ਫ੍ਰੀ ਦਵਾਂ।
ਸਾਰੀਆਂ ਕੁੜੀਆਂ ਮਾਈ ਸਾਨੂੰ ਫੋਟੋ ਵਾਲੇ ਸੂਟ ਚਾਹੀਦੇ ਹੈਗੇ ਆ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਜਿੱਦਾਂ ਦੇ ਮਰਜ਼ੀ ਬਾਈ ਕਰਕੇ ਲੈ ਕੇ ਜਾ ਸਕਦੇ ਹੈਗੇ ਆ।
ਬਾਜ਼ਾਰ 'ਚ ਜਾਂਦੇ ਹੋ, ਕੋਈ ਕਹਿੰਦਾ 1495, ਕੋਈ ਕਹਿੰਦਾ 1695, ਕੋਈ 1895, ਦੁਪੱਟੇ ਹੈਵੀ ਖੁੱਲੇ ਡੁੱਲੇ। ਸਾਡੇ ਕੋਲ ਆ ਜਾਓ 550 ਰੁਪਏ ਦੇ ਵਿੱਚ। ਡਬਲ ਬੈੱਡ ਦੀਆਂ ਚਾਦਰਾਂ ਸੁਣੀਆਂ ਤੁਸੀਂ, ਆਹ ਤਾਂ 2.5 ਬੈੱਡ ਦੀਆਂ ਚਾਦਰਾਂ, ਮਤਲਬ ਡਬਲ ਬੈੱਡ ਤੋਂ ਨਾਲੋਂ ਵੀ ਸਾਈਜ਼ ਵੱਡਾ, ਜਿਹੜੇ ਖਾਸ ਤੌਰ ਤੇ ਸਾਡੇ NRI ਭਾਈ ਭਰਾ ਆ। ਆਹ ਦੇਖੋ ਜੀ, ਇੱਥੋਂ ਕੈਨੇਡਾ, ਅਮਰੀਕਾ, ਇੰਗਲੈਂਡ ਨੂੰ ਵੀ ਜਾ ਰਹੀਆਂ। ਆਹ ਦੇਖੋ, ਪੈਕਿੰਗਾਂ ਤੁਸੀਂ ਚੈੱਕ ਕਰ ਲਓ ਕਿੰਨੀਆਂ ਸੋਹਣੀਆਂ ਸੋਹਣੀਆਂ। ਸੋ ਇਹਦੇ ਵਿੱਚ ਵੀ ਤੁਹਾਡੇ ਬਹੁਤ ਸਾਰੇ ਫਾਇਦੇ ਹੋ ਰਹੇ ਆ। ਰੇਟ
ਆਹ ਸੂਟ ਜਿਹੜਾ 1500 ਦਾ ਮਿਲਦਾ ਮਾਰਕੀਟ ਵਿੱਚ, ਠੀਕ ਆ, ਆਪਾਂ ਦੇਣਾ ਭਾਜੀ 600 ਤੇ 95 ਰੁਪਏ ਵਿੱਚ ਲੈ ਕੇ ਲਾਤਾ।
ਹਾਂ ਬਈ, ਆ ਤਾਂ ਰਿਕਾਰਡ ਤੋੜ ਤੇ ਅੱਜ।
ਦੇਖੋ ਜੀ ਤਾਂ
ਭਾਵੇਂ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਕੱਪੜੇ ਦਾ, ਭਾਵੇਂ ਤੁਸੀਂ ਰੀਸੇਲਰ ਹੋ, ਭਾਵੇਂ ਤੁਸੀਂ ਦੁਕਾਨਦਾਰ ਹੋ, ਭਾਵੇਂ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਭਾਵੇਂ ਤੁਸੀਂ ਲੈਣਾ ਵਿਆਹ ਸ਼ਾਦੀ ਦਾ, ਇੱਥੇ ਹਰ ਕਿਸੇ ਬੰਦੇ ਦਾ ਫਾਇਦਾ ਹੋ ਰਿਹਾ ਆ। 1500 ਵਾਲਾ ਸੂਟ 450 ਚ। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਦੁਆਬੇ ਦੇ ਸਭ ਤੋਂ ਵੱਡੇ ਕੱਪੜੇ ਸਟੋਰ Wada Depot, ਆਜ਼ਾਦ ਚੌਂਕ, Banga ਸ਼ਹਿਰ, ਜਿੱਥੇ ਕਹਿੰਦੇ ਵੀ ਇੱਥੇ ਸਿਰਫ 2-2 ਰੁਪਏ ਦੇ, 5-5 ਰੁਪਏ ਦੇ ਮਾਰਜਨ ਤੇ ਸੂਟ ਵੇਚੇ ਜਾ ਰਹੇ ਆ। ਸੋ ਬੜੀ ਹੈਰਾਨੀ ਵਾਲੀ ਗੱਲ ਆ ਵੀ 2-2 ਰੁਪਏ ਦੇ, 5-5 ਰੁਪਏ ਦੇ, 4-4 ਰੁਪਏ ਦੇ ਮਾਰਜਨ ਤੇ ਪੂਰਾ ਰੌਲਾ ਗੋਲਾ ਕੱਲੇ ਪੰਜਾਬ 'ਚ ਨਹੀਂ, ਇੰਡੀਆ 'ਚ ਨਹੀਂ, ਵਰਲਡ 'ਚ ਪੈ ਗਿਆ। ਪੂਰੇ ਦੇਸ਼ਾਂ ਤੋਂ ਲੋਕ ਇੱਥੇ ਆ ਰਹੇ ਆ, ਦਿੱਲੀ ਤੋਂ ਵੀ ਆ ਰਹੇ ਆ, ਬੰਬੇ ਤੋਂ ਵੀ ਆ ਰਹੇ ਆ, ਹਰਿਆਣਾ, ਹਿਮਾਚਲ, ਰਾਜਸਥਾਨ। ਬਾਈ ਜੀ, ਬੜਾ ਰੌਲਾ, ਬੜਾ ਤੁਸੀਂ ਚੈਲੰਜ ਪਾਉਂਦੇ ਹੋ। ਤੁਸੀਂ ਇੰਸਟਾਗ੍ਰਾਮ ਪੇਜ ਤੇ ਬੜੀਆਂ ਚੀਕਾਂ ਮਾਰਦੇ ਹੋ ਵੀ ਆਓ ਭਾਈ, ਚੈਲੰਜ ਵੀ ਬੜੇ ਲੋਕਾਂ ਦੇ ਹੋ। ਬਾਈ, ਇਹ ਪੋਸੀਬਲ ਹੋ ਸਕਦਾ ਵੀ 2 ਰੁਪਏ ਦਾ ਮਾਰਜਨ? ਤੁਸੀਂ ਕਿਹੜੇ ਟੌਫੀਆਂ ਵੇਚਦੇ ਹੋ ਬਾਈ ਜੀ, ਸੂਟ ਵੇਚਦੇ ਹੋ। ਇਹ ਕਿੱਦਾਂ, ਕੀ ਸਿਸਟਮ ਆ, ਸਾਨੂੰ ਦੱਸੋ ਥੋੜਾ ਜਿਹਾ।
ਭਾਈ ਸਿਸਟਮ ਸਾਨੂੰ ਤਾਂ ਆਪ ਨਹੀਂ ਸਮਝ ਲੱਗਦਾ, ਸਾਡੇ ਭੈਣ ਭਰਾ ਹੀ ਸਾਨੂੰ ਪਿਆਰ ਹੀ ਇੰਨਾ ਕਰਦੇ ਹੈਗੇ। ਸਾਨੂੰ ਪਤਾ ਸੇਵਾ ਕਰਨ ਦਾ ਮੌਕਾ ਦਿੱਤਾ, ਆਪਾਂ ਸੇਵਾ ਹੀ ਕਰੀਦੀ ਹੈਗੀ ਆ। ਇਹ ਨਹੀਂ ਕਿ ਆਪਾਂ ਕਮਾਉਂਦੇ ਨਹੀਂ, ਥੋੜੇ ਆਪਾਂ ਕਮਾਉਂਦੇ ਵੀ ਹੈਗੇ ਆ, ਜਾਇਜ਼ ਕਮਾਉਂਦੇ, ਇਹ ਨਹੀਂ ਕਿ ਆਪਾਂ ਲੁੱਟ ਕਰਦੇ ਹੈਗੇ ਆ। ਆਪਾਂ ਸੂਟ ਦੀ ਗੱਲ ਕਰ ਲੈਂਦੇ ਭਾਈ, ਦੇਖੋ ਕੀ ਰੇਟ ਆਊਗਾ ਮਾਰਕੀਟ, 700-800 ਘੱਟ ਨਹੀਂ ਮਿਲਣਾ ਹੈਗਾ।
ਹਾਂਜੀ।
ਆਪਾਂ ਕਿੰਨੇ ਦੇਣਾ? ਸਿਰਫ 300 ਤੇ 50 ਰੁਪਏ ਲੇਖੇ ਲਾਤਾ ਭਾਜੀ, ਚੋਰ ਬਜ਼ਾਰੀ ਬੰਦ ਕਰ ਦਿੱਤੀ।
ਦੇਖੋ ਜੀ, ਵੱਡੀ ਗੱਲ ਇਹ ਆ ਬਈ ਤੁਸੀਂ ਆਪ ਦੇਖ ਲਓ, ਕੱਲੇ ਕੱਲੇ ਕਾਊਂਟਰ ਤੇ ਰੇਟ ਲਿਖਿਆ 350। ਹੈਰਾਨੀ ਵਾਲੀ ਗੱਲ ਕੀ ਆ, ਤੁਹਾਨੂੰ ਅਸੀਂ ਨਾਲ ਦੱਸਾਂਗੇ। ਆਹ ਦੇਖੋ, ਇਹ ਕਹਿੰਦੇ ਸਾਨੂੰ 348 ਰੁਪਏ ਦਾ ਆਇਆ ਤੇ 350 ਦਾ ਲਾਤਾ ਸਿਰਫ 2 ਰੁਪਏ। ਬਾਜ਼ਾਰ ਦੇ ਵਿੱਚ 700-800 ਤੋਂ ਘੱਟ ਨਹੀਂ ਮਿਲਦਾ, ਇੱਥੇ 350। ਬਾਈ ਜੀ, ਮੈਂ ਹੈਰਾਨ ਇਹ ਆ ਵੀ ਤੁਸੀਂ ਇੱਕ ਸੂਟ ਨਹੀਂ, ਜੇ ਕਿਸੇ ਨੂੰ ਕਢਾਈਆਂ ਚਾਹੀਦੀਆਂ ਕਢਾਈਆਂ ਲੈ ਜਾਓ, ਜੇ ਕਿਸੇ ਨੂੰ ਪ੍ਰਿੰਟ ਚਾਹੀਦੇ ਪ੍ਰਿੰਟ ਲੈ ਜਾਓ। ਬਈ ਬਹੁਤ ਜ਼ਿਆਦਾ ਵੈਰਾਈਟੀ ਰੱਖੀ ਆ।
ਭਾਜੀ ਦੇਖੋ ਕਿੰਨੀ ਵੈਰਾਈਟੀ ਆ ਚੁੱਕੀ, ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਜਿਹੜਾ ਮਰਜ਼ੀ ਸਿਲਕੀ ਚਾਹੀਦਾ ਹੈਗਾ, ਕਾਟਨ ਚਾਹੀਦਾ, ਤੁਸੀਂ ਹਰ ਤਰ੍ਹਾਂ ਲੈ ਕੇ ਜਾ ਸਕਦੇ ਸਿਰਫ 300 ਤੇ 50 ਰੁਪਏ ਚ। ਇਹਦੀ ਆਪਾਂ ਗੱਲ ਕਰ ਲੈਂਦੇ ਭਾਜੀ, ਆ ਦੇਖੋ ਇਹ ਵੀ ਕਿੰਨੇ ਸੋਹਣੇ ਸੋਹਣੇ ਸੂਟ ਆ ਚੁੱਕੇ ਕਢਾਈਆਂ ਵਾਲੇ, ਸਿਰਫ 450 ਰੁਪਏ ਚ ਭਾਜੀ।
ਆਹ ਦੇਖੋ, ਇਹ ਵੀ 450 ਰੁਪਏ ਦੇ ਵਿੱਚ ਦੇ ਰਹੇ ਆ। ਹੁਣ ਤੁਸੀਂ ਹੈਰਾਨ ਹੋਣਾ ਆ, ਤੁਸੀਂ ਹੋਰ ਸਟੋਰਾਂ ਤੇ ਜਾ ਕੇ ਲੁੱਟਾਂ ਕਰਾਉਂਦੇ ਹੋ ਭਾਈ, 12-1200 ਤੋਂ ਘੱਟ ਕੋਈ ਸੂਟ ਨਹੀਂ ਹੁੰਦਾ। ਕਿਸੇ ਵੀ ਸ਼ਾਪ ਤੇ ਜਾ ਕੇ ਪਤਾ ਕਰੋ। ਵੱਡਾ ਡਿਪੂ ਤੇ ਆ ਜਾਓ, ਕੱਢੀਆਂ ਕਢਾਈਆਂ ਚੁੰਨੀਆਂ ਦੇ ਨਾਲ 450 ਰੁਪਏ ਦਾ ਸੂਟ। ਹੈਰਾਨ ਹੁੰਦੇ ਹੋ ਨਾ ਤੁਸੀਂ?
ਆਹ ਦੇਖੋ, 5 ਮੀਟਰ ਸੂਟ ਸਿਰਫ 400 ਤੇ 50, ਜਿਹੜਾ ਤੁਸੀਂ ਮਰਜ਼ੀ ਰੰਗ ਲੈ ਕੇ ਜਾ ਸਕਦੇ ਹੋ, ਜਿੱਦਾਂ ਤੁਸੀਂ ਮਰਜ਼ੀ ਬਦਲ ਬਦਲ ਕੇ ਰੋਜ਼ ਪਾਓ। ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਆ ਬਿਨਾਂ ਚੁੰਨੀ ਤੋਂ। 5 ਮੀਟਰ 450 ਰੁਪਏ ਵਿੱਚ ਵੱਡੀ ਆਫਰ ਲਾ ਦਿੱਤੀ ਹੈਗੀ ਆ।
ਅੱਛਾ, ਆ ਵੀ ਦੇਖੋ ਦਾਜਬਰੀ ਵਾਲੇ ਸੂਟ ਬਾਈ ਜੀ 550 ਦੇ ਵਿੱਚ।
ਭਾਜੀ, 550 ਰੁਪਏ। ਦੇਖੋ ਕਿੰਨੇ ਕਿੰਨੇ ਸੋਹਣੇ ਤੁਹਾਡੇ ਵਾਸਤੇ ਸੂਟ ਆ ਚੁੱਕੇ, ਜਿਹੜਾ ਤੁਸੀਂ ਮਰਜ਼ੀ ਲੈ ਕੇ ਸਵਾ ਕੇ ਪਾ ਸਕਦੇ ਹੈ।
ਸਲੋ ਜੀ, ਆ ਵੀ ਹਨਾ ਬਹੁਤ ਚੈਲੰਜ ਵਾਲਾ, ਤੁਸੀਂ ਖੁਸ਼ ਹੋਣਾ। ਬਾਜ਼ਾਰ 'ਚ ਜਾਂਦੇ ਹੋ, ਕੋਈ ਕਹਿੰਦਾ 1495, ਕੋਈ ਕਹਿੰਦਾ 1695, ਕੋਈ 1895, ਦੁਪੱਟੇ ਹੈਵੀ ਖੁੱਲੇ ਡੁੱਲੇ। ਸਾਡੇ ਕੋਲ ਆ ਜਾਓ 550 ਰੁਪਏ ਦੇ ਵਿੱਚ, 550 'ਚ ਸੂਟ ਦੇਣਾ ਆ। ਰੰਗ ਬਜ਼ੁਰਗਾਂ ਵਾਲੇ ਵੀ ਹੈਗੇ ਆ, ਕੁੜੀਆਂ ਵਾਲੇ ਵੀ ਹੈਗੇ ਆ, ਭੂਆਂ ਤਾਈਆਂ ਚਾਚੀਆਂ ਵਾਲੇ ਆ, ਲਵੈਂਡਰ ਲਵੁੰਡਰ ਸਾਰੇ ਕਲਰ ਹੈਗੇ ਆ। 550 ਰੁਪਏ ਦਾ ਸੂਟ ਦੇ ਰਹੇ ਆ, ਜਿਹੜਾ ਤੁਸੀਂ ਸ਼ੋਰੂਮਾਂ ਤੇ ਜਾ ਕੇ 50-50 ਹਜ਼ਾਰ ਰੁਪਈਆ ਲਾਉਂਦੇ ਹੋ। ਵੱਡਾ ਡਿਪੂ ਤੇ ਆਓ, 50,000 ਦਾ ਕੱਪੜਾ ਸਿਰਫ 20,000 ਰੁਪਏ ਦੇ ਵਿੱਚ ਲੈ ਕੇ ਚਲੇ ਜਾਓ। ਸੋ ਬਾਈ ਜੀ, ਹੋਰ ਵੀ ਵੈਰਾਈਟੀਆਂ ਦਿਖਾਓ ਮੈਨੂੰ ਤੁਸੀਂ, ਹਨਾ?
ਭਾਜੀ, ਆਹ ਸੂਟ ਜਿਹੜਾ 1500 ਦਾ ਮਿਲਦਾ ਮਾਰਕੀਟ ਵਿੱਚ, ਠੀਕ ਆ, ਆਪਾਂ ਦੇਣਾ ਭਾਜੀ 600 ਤੇ 95 ਰੁਪਏ ਵਿੱਚ।
ਹਾਂ ਬਈ, ਆ ਤਾਂ ਰਿਕਾਰਡ ਤੋੜ ਤੇ ਅੱਜ ਤਾਂ ਦੰਦਲਾਂ ਪੈਂਦੀਆਂ ਹੋਣੀਆਂ ਵੱਡੇ ਵੱਡੇ ਦੁਕਾਨਦਾਰਾਂ ਨੂੰ, ਫੈਕਟਰੀਆਂ ਮਿੱਲਾਂ ਵਾਲਿਆਂ ਨੂੰ ਵੀ ਇਹ ਕਰੀ ਕੀ ਜਾਂਦੇ ਆ।
ਲਿਖ ਕੇ ਲਾਤਾ।
ਭਾਈ ਆ ਚੈੱਕ ਕਰ ਲਓ ਸੂਟ। ਮੈਂ ਵੀ ਬਹੁਤ ਦੁਕਾਨਾਂ ਤੇ ਜਾਣਾ, ਪਰ ਆਹ ਚੀਜ਼ਾਂ ਨਹੀਂ ਭਾਈ ਮਿਲਦੀਆਂ। ਦੇਖੋ ਕਿੰਨੇ ਸੋਹਣੇ ਕਢਾਈਆਂ ਕੱਢੇ ਆ। ਪਾਕਿਸਤਾਨੀ ਅਫਗਾਨੀ ਸੂਟ ਕਹਿ ਕਹਿ ਕੇ ਵੇਚੀ ਜਾਂਦੇ ਆ 18-1800, 19-1900 ਰੁਪਏ ਦੇ ਵਿੱਚ। ਵੱਡਾ ਡਿਪੂ ਨੇ ਲਿਖ ਕੇ ਲਾਤਾ 695 ਚ। ਇਹ ਵੱਡਾ ਰਿਕਾਰਡ ਆ, ਵੱਡੀ ਚੀਜ਼ ਆ, ਵੱਡਾ ਚੈਲੰਜ ਆ। ਹਰ ਇੱਕ ਚੀਜ਼ ਦਾ MRP ਸੂਟਾਂ ਦੇ ਉੱਤੇ ਤੁਸੀਂ ਰੇਟ ਨਹੀਂ ਲੱਗੇ ਦੇਖੋਣੇ। ਉੱਥੇ ਤੁਸੀਂ ਜਾਂਦੇ ਹੋ ਦੁਕਾਨਾਂ ਤੇ, ਕੋਈ ਕੁਛ ਤੇ ਕੋਈ ਕੁਛ, ਜਿੱਦਾਂ ਦੇ ਤੁਸੀਂ ਕੱਪੜੇ ਪਾਏ ਉਦਾਂ ਦੇ ਰੇਟ ਦੱਸ ਦਿੰਦੇ ਆ। ਬਾਈ ਜੀ, ਆ ਵੀ 450 ਲਾਇਆ, ਇਹ ਵੀ ਦੱਸੋ।
ਇਹ ਵੀ ਭਾਜੀ 450। ਦੇਖੋ ਕਿੰਨੇ ਕਿੰਨੇ ਸੋਹਣੇ ਤੁਹਾਡੇ ਵਾਸਤੇ ਸੂਟ ਆ ਚੁੱਕੇ ਆ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਨਾਲੇ ਫੋਟੋ ਵਾਲੇ ਆਪਾਂ ਤੁਹਾਨੂੰ ਸੂਟ ਦੇਣੇ ਹੈਗੇ ਨਾ। ਅੱਜ ਕੱਲ੍ਹ ਕੁੜੀਆਂ ਮਾਈ ਸਾਨੂੰ ਫੋਟੋ ਵਾਲੇ ਸੂਟ ਚਾਹੀਦੇ ਹੈਗੇ ਆ। ਤੁਸੀਂ ਆਪਣੀ ਪਸੰਦ ਦੇ ਕੋਲ ਜਿੱਦਾਂ ਦੇ ਮਰਜ਼ੀ ਬਾਈ ਕਰਕੇ ਲੈ ਕੇ ਜਾ ਸਕਦੇ ਹੈਗੇ ਆ। ਨਾਲ ਦੇਖੋ ਸਟਾਫ ਕਿੰਨਾ ਫਾਈਨ ਆ ਚੁੱਕਾ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ, ਆਲ ਓਵਰ ਸੂਟ ਪੈਣਾ। ਨਾਲ ਦੇਖੋ ਬਾਜੂ ਤੇ ਵਰਕ ਕਿੰਨਾ ਵਧੀਆ ਕੀਤਾ ਤੇ ਨਾਲ ਦੇਖੋ ਚੁੰਨੀ ਕਿੰਨੀ ਵਧੀਆ ਆ ਚੁੱਕੀ ਪਿਓਰ ਦੀ। ਇਹ ਵੀ ਆਪਾਂ ਤੁਹਾਨੂੰ ਦੇਣਾ 400 ਤੇ 50 ਰੁਪਏ ਵਿੱਚ। ਦੇਖੋ ਕਿੰਨਾ ਸੋਹਣਾ ਨਾਲੇ ਕਲਰ ਆ ਚੁੱਕਾ ਹੈਗਾ ਆ।
ਦੇਖੋ ਜੀ, ਭਾਵੇਂ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ ਕੱਪੜੇ ਦਾ, ਭਾਵੇਂ ਤੁਸੀਂ ਰੀਸੇਲਰ ਹੋ, ਭਾਵੇਂ ਤੁਸੀਂ ਦੁਕਾਨਦਾਰ ਹੋ, ਭਾਵੇਂ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਭਾਵੇਂ ਤੁਸੀਂ ਲੈਣਾ ਵਿਆਹ ਸ਼ਾਦੀ ਦਾ, ਇੱਥੇ ਹਰ ਕਿਸੇ ਬੰਦੇ ਦਾ ਫਾਇਦਾ ਹੋ ਰਿਹਾ ਆ। 1500 ਵਾਲਾ ਸੂਟ 450 ਚ, ਕੋਈ ਕਹਿੰਦੇ ਜੀ ਇਹ ਫੋਟੋ ਵਾਲਾ ਸੂਟ, ਕੋਈ ਕਹਿੰਦਾ ਮਾਡਲ ਦਾ, ਐਕਟਰ ਦਾ, ਬੁਟੀਕ ਦਾ, ਇਦਾਂ ਕਹਿ ਕਹਿ ਕੇ 15-1500 ਚੱਕੋ 450 ਚ। ਰੰਗ ਡਿਜ਼ਾਈਨ ਬਹੁਤ ਸਾਰੇ ਆ, ਮਤਲਬ ਹਰ ਇੱਕ ਪਾਸਿਓਂ ਵੱਡੇ ਫਾਇਦੇ ਤੁਹਾਡੇ ਵੱਡਾ ਡਿਪੂ ਕਰ ਰਿਹਾ ਆ। ਬਾਈ ਜੀ, ਆਹ ਸੂਟਾਂ 'ਚ ਤਾਂ ਫਾਇਦੇ ਤੁਸੀਂ ਕਰਤੇ ਹਨਾ, ਮੈਂ ਤਾਂ ਆਹ ਚੀਜ਼ ਦੇਖ ਕੇ ਬੜਾ ਹੈਰਾਨ ਆ। ਕੋਈ ਕਹਿੰਦਾ ਕੋਈ ਬ੍ਰਾਂਡ, ਕੋਈ ਕਹਿੰਦਾ ਕੋਈ ਬ੍ਰਾਂਡ, ਤੁਸੀਂ ਤਾਂ ਯਾਰ ਵੱਡਾ ਡਿਪੂ ਦਾ ਬ੍ਰਾਂਡ ਹੀ ਲਾਂਚ ਕਰਤਾ ਚਾਦਰਾਂ ਦੇ ਉੱਤੇ ਵੀ।
ਭਾਜੀ, ਤੁਹਾਨੂੰ ਪਤਾ ਅੱਜ ਕੱਲ੍ਹ ਕਾਪੀਆਂ ਬਹੁਤ ਚੱਲਦੀਆਂ ਮਾਰਕੀਟ ਵਿੱਚ, ਠੀਕ ਆ। ਆਪਾਂ ਸਾਰੀ ਕਾਪੀਆਂ ਦੇ ਮਾਰੇ ਤੁਹਾਨੂੰ ਪਤਾ ਲਕੀਰੇ ਖਿੱਚ ਦਿੱਤੀ ਹੈਗੀ ਆ। ਵੱਡਾ ਡਿਪੂ ਨੇ ਆਪਣਾ ਬ੍ਰਾਂਡ ਤਿਆਰ ਕਰ ਲਿਆ, 999 MRP ਇਹਦਾ।
ਭਾਜੀ ਰੇਟ ਬਹੁਤ ਜ਼ਿਆਦਾ, ਵੱਡਾ ਡਿਪੂ 999 ਤਾਂ ਨਹੀਂ ਦੇ ਸਕਦਾ, ਕਿਉਂਕਿ ਤੁਹਾਡਾ ਤਾਂ ਬ੍ਰਾਂਡ ਹੀ ਇਹ ਚੀਜ਼ ਦਾ ਵੀ ਜਿਹੜੀ ਚੀਜ਼ ਮਹਿੰਗੀ ਆ ਉਹ ਸਸਤੀ ਦੇਣੀ ਆ, ਵੀ 70-80% ਡਿਸਕਾਊਂਟ ਤੇ ਦਿੰਦੇ ਹੋ। ਤੁਸੀਂ ਦੱਸੋ ਵੀ 999 ਚ ਯਾਰ ਇਹ ਗੱਲ ਜਾਇਜ਼ ਆ ਭਾਈ? ਸਹੀ ਗੱਲ ਦੱਸੋ।
ਭਾਜੀ, ਆਪਾਂ ਤੁਹਾਨੂੰ ਜਾਇਜ਼ ਗੱਲ ਦੱਸਦੇ ਆਪਾਂ ਤੁਹਾਨੂੰ MRP ਦੱਸੀ ਆ, ਰੇਟ ਤੁਹਾਨੂੰ ਦੱਸਿਆ ਵੱਡੇ ਡਿਪੂ ਦਾ ਕੀ ਆ। ਆਪਾਂ ਦੇ 200 ਤੇ 19 ਰੁਪਏ ਵਿੱਚ।
ਆਹ ਦੇਖੋ, ਜਿਹੜੀ 999 ਰੁਪਏ ਦੀ MRP ਆ, ਰੇਟ ਲਿਖ ਕੇ ਲਾਇਆ Wada Depot ਨੇ ਬ੍ਰਾਂਡ ਲਾਂਚ ਕਰਤਾ। 999 ਵਾਲੀ ਬੈੱਡ ਸ਼ੀਟ ਵੀ ਤੁਹਾਨੂੰ 219 ਦੇ ਵਿੱਚ ਦੇ ਦੇਣੀ ਹੈਗੀ। ਸਾਈਜ਼ ਫੁੱਲ ਡਬਲ ਆ।
ਸਾਈਜ਼ ਤੁਹਾਨੂੰ ਖੋਲ ਕੇ ਦਿਖਾਉਣੇ ਹੈਗੇ, ਇਹ ਥੋੜਾ ਆਪਾਂ ਮਾਰੇ ਪੈਕਿੰਗ ਕਰਕੇ ਦਿਖਾਈ ਜਾਂਦੇ ਇੱਥੇ ਕੱਲੀਆਂ। ਦੇਖੋ, ਸਾਈਜ਼ ਖੁੱਲਾ ਡੁੱਲਾ ਮਿਲਣਾ ਹੈਗਾ ਤੇ ਨਾਲ ਦੋ ਤੁਹਾਨੂੰ ਪਿੱਲੋ ਕਵਰ ਮਿਲਣੇ ਹੈਗੇ ਆ। ਰੇਟ ਪੈਣਾ ਸਿਰਫ 219 ਰੁਪਏ ਵਿੱਚ।
ਭਾਜੀ, ਡਿਜ਼ਾਈਨ ਡਿਜ਼ੂਨ ਹੈਗੇ ਆ, ਕੁਆਂਟੀਟੀ ਹੈਗੀ, ਕਿਤੇ ਇਦਾਂ ਤੇ ਨਹੀਂ ਵੀ 5-10 ਕੇ ਛਪਾ ਕੇ ਤੁਸੀਂ ਨੰਬਰ ਬਣਾਉਣ ਲੱਗ ਪਏ ਹੋ।
ਆਹ ਦੇਖੋ ਮਾਰੇ, ਧਮਾਕਾ ਕਰਦੇ ਆ ਪੂਰਾ। ਦੇਖੋ, ਇਹ ਥੋੜੇ ਦੋ ਚਾਰ ਪੀਸ ਰੱਖੇ ਹੋਏ ਹੈਗੇ ਆ, ਜਿੰਨੇ ਤੁਸੀਂ ਮਰਜ਼ੀ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ। ਮਹਾਰਾਜ, ਹਵਾ ਚੀਜ਼ ਚਕਾਈ ਦੇ, ਜੋ ਆਪਣੇ ਕੋਲ ਹੈਗਾ ਆਪਾਂ ਨੂੰ ਉਹ ਵੇਚੀਦਾ ਹੈਗਾ। ਸਿਰਫ 219 ਰੁਪਏ ਵਿੱਚ ਦੇਖੋ ਕਿੰਨੀ ਕਿੰਨੀ ਸੋਹਣੀ ਵੈਰਾਈਟੀ ਆ ਚੁੱਕੀ।
ਉਹ ਭਾਜੀ, ਤੁਸੀਂ ਤਾਂ ਗੁੱਸਾ ਹੀ ਕਰ ਗਏ, ਮੈਂ ਮੰਨ ਗਿਆ, ਮੰਨ ਗਿਆ ਤੁਹਾਡੀ ਗੱਲ।
ਹਾਂਜੀ।
ਸੋ ਭਾਈ, ਤੁਸੀਂ ਤਾਂ ਗੁੱਸਾ ਹੀ ਕਰ ਗਏ, ਮੈਂ ਮੰਨ ਗਿਆ ਭਰਾਵਾ, ਸਾਡੇ ਕੋਲ ਬਹੁਤ ਕੁਛ ਆ।
ਹਾਂਜੀ।
999, 219 ਦੇਤੀ ਆ। ਸਮੁੰਦਰ ਪੂਰਾ ਸਾਡੇ ਕੋਲ ਪਿਆ ਇਹਦਾ।
ਠੀਕ ਹੈ।
ਇਦੋਂ ਉੱਪਰ ਵੀ ਰੇਂਜ ਦਿਖਾਓ ਨਾ।
ਭਾਜੀ, ਉੱਪਰ ਹੀ ਤੁਹਾਨੂੰ ਵੈਰਾਈਟੀ ਦਿਖਾਉਣੇ ਹੈਗੇ ਆ। ਆਹ ਦੇਖੋ ਭਾਜੀ, ਬੈੱਡ ਸ਼ੀਟ ਕਿੰਨੀ ਸੋਹਣੀ ਆ ਚੁੱਕੀ ਕਾਟਨ ਦੀ, ਖੁੱਲੇ ਡੁੱਲੇ ਤੁਹਾਨੂੰ ਸਾਈਜ਼ ਮਿਲਣਾ ਹੈਗਾ, ਨਾਲੇ ਕਿੰਨੇ ਕਿੰਨੇ ਸੋਹਣੇ ਮਲਟੀ ਸ਼ੇਡ ਆ ਚੁੱਕੇ ਹੈਗੇ ਆ। ਇਹ ਆਪਾਂ ਦੇਣੇ 298 ਰੁਪਏ ਵਿੱਚ।
ਆਹ ਦੇਖੋ, ਜਿਹੜੀ 1500-1600 ਦੀ ਆ, ਇੱਥੇ 298 ਦੀ ਆ। ਰੰਗ ਬਹੁਤ ਆ, ਰੰਗ ਪੱਕੇ ਆ। ਡਬਲ ਬੈੱਡ ਦੀ ਚਾਦਰ, ਸਰਾਣੇ ਕਵਰ ਵੀ ਨਾਲ ਹੈਗੇ ਆ।
ਆਹ ਦੇਖੋ ਭਾਜੀ, ਕਿੰਨੀ ਸੋਹਣੀ ਬੈੱਡ ਸ਼ੀਟ ਆ ਚੁੱਕੀ ਹੈਗੀ ਆ, ਕਿੰਨਾ ਪਿਆਰਾ ਸਟੱਫ ਆ ਚੁੱਕਾ ਹੈਗਾ, ਸ਼ਿਵਾਲਿਕ ਦੀ ਆ ਚੁੱਕੀ ਹੈਗੀ। ਇਹ ਆਪਾਂ ਦੇਣੀ ਹੈਗੀ 475 ਰੁਪਏ 'ਚ, 800-900 ਘੱਟ ਨਹੀਂ ਮਿਲਦੀ ਮਾਰਕੀਟ
ਇਹ ਦੇਖੋ ਜੀ, ਡਬਲ ਬੈੱਡ ਦੀਆਂ ਚਾਦਰਾਂ ਸੁਣੀਆਂ ਤੁਸੀਂ, ਆਹ ਤਾਂ ਢਾਈ ਬੈੱਡ ਦੀਆਂ ਚਾਦਰਾਂ, ਮਤਲਬ ਡਬਲ ਬੈੱਡ ਤੋਂ ਨਾਲੋਂ ਵੀ ਸਾਈਜ਼ ਵੱਡਾ। 475, 1800, 2000, 1600, ਐਦਾਂ ਬਾਜ਼ਾਰ, 475 ਚ। ਇਹਦੇ ਵਿੱਚ ਵੀ ਰੰਗ ਤੁਹਾਨੂੰ ਕਾਫੀ ਮਿਲ ਜਾਣੇ ਹੈਗੇ ਆ। ਸੋ ਲਓ ਜੀ, 475 ਦੇ ਵਿੱਚ ਦੇਖੋ ਰੰਗ ਬਹੁਤ ਜ਼ਿਆਦੇ ਆ, ਚਾਹੇ ਲਾਈਟ ਲੈ ਲਓ, ਡਾਰਕ ਲੈ ਲਓ, ਹਰ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ। ਇਸ ਤੋਂ ਇਲਾਵਾ ਤੁਸੀਂ ਇੱਥੋਂ ਪਰਦੇ ਲੈਣੇ ਆ, ਪਰਦੇ ਲੈ ਲਓ, ਤੁਸੀਂ ਲੈਣੇ ਹੈਗੇ ਆ ਕਵਰ ਲੈਣੇ, ਉਹ ਲੈ ਲਓ, ਤੁਸੀਂ ਸੋਫਾ ਕਵਰ ਲੈਣੇ, ਉਹ ਵੀ ਤੁਹਾਨੂੰ ਮਿਲ ਜਾਣੀਆਂ ਹੈਗੀਆਂ, ਰਜਾਈਆਂ ਮਿਲ ਜਾਣੀਆਂ, ਬੈੱਡ ਸ਼ੀਟ ਮਿਲ ਜਾਣੀਆਂ, ਤੁਹਾਨੂੰ ਕੰਬਲ ਮਿਲ ਜਾਣੇ ਹੈਗੇ ਆ, ਤੁਹਾਨੂੰ ਜਿਹੜੇ ਹਾਰਟ ਵਾਲੇ ਕੰਬਲ ਹੁੰਦੇ ਆ, ਤੁਹਾਨੂੰ ਏਸੀ ਕੁਇਲਟ ਚਾਹੀਦੀਆਂ, ਸਾਰੀ ਵੈਰਾਈਟੀ Wada Depot ਤੋਂ ਮਿਲ ਜਾਣੀ ਹੈਗੀ ਆ। ਜਿਹੜੇ ਖਾਸ ਤੌਰ ਤੇ ਸਾਡੇ NRI ਭਾਈ ਭਰਾ ਆ, ਆਹ ਦੇਖੋ ਜੀ, ਇੱਥੋਂ ਕੈਨੇਡਾ, ਅਮਰੀਕਾ, ਇੰਗਲੈਂਡ ਨੂੰ ਵੀ ਜਾ ਰਹੀਆਂ। ਆਹ ਦੇਖੋ, ਪੈਕਿੰਗਾਂ ਤੁਸੀਂ ਚੈੱਕ ਕਰ ਲਓ ਕਿੰਨੀਆਂ ਸੋਹਣੀਆਂ ਸੋਹਣੀਆਂ। ਸੋ ਇਹਦੇ ਵਿੱਚ ਵੀ ਤੁਹਾਡੇ ਬਹੁਤ ਸਾਰੇ ਫਾਇਦੇ ਹੋ ਰਹੇ ਆ, ਰੇਟ ਘੱਟ ਹੈਗੇ ਆ, ਵੱਡੀਆਂ ਵੱਡੀਆਂ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ। ਸੋ ਆ ਜਾਓ ਛੇਤੀ ਤੁਸੀਂ Wada Depot ਆਜ਼ਾਦ ਚੌਂਕ ਬੰਗਾ ਤੇ। ਆਹ ਵੀ ਬਹੁਤ ਇਹ ਗਿਫਟ ਪਤਾ ਕਿਹਦੇ ਲਈ ਆ?
ਆਹ ਲਓ ਜੀ, ਇਹ ਗਿਫਟ ਜੀ ਇਹ।
ਬਾਈ ਜੀ ਨੇ ਮੈਨੂੰ ਗਿਫਟ ਦੇ ਦਿੱਤਾ, ਪਰ ਇਹ ਗਿਫਟ ਮੈਂ ਦੇਣਾ ਹੈਗਾ ਤੁਹਾਨੂੰ, ਜਿਹੜਾ ਵੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੂਗਾ, ਲਾਈਕ ਕਰੂ, ਕਮੈਂਟ ਕਰੂ, ਪਹਿਲੇ ਪੰਜ ਭੈਣ ਭਰਾਵਾਂ ਨੂੰ ਇਦਾਂ ਦੇ ਹਾਰਟ ਵਾਲੀਆਂ ਚਾਦਰਾਂ ਪੰਜ ਬਿਲਕੁਲ ਫ੍ਰੀ ਦੇਵਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਬੰਗਾ।